ਆਹ ਮੁੰਡਾ ਜੀ ਇਹਦੇ ਨਾਲ, ਇਹ ਇਹਦੇ ਚਾਚੇ ਦਾ ਮੁੰਡਾ। ਬਲਦੇਵ ਸਿੰਘ ਸਿਰਸਾ ਦੀ ਜਥੇਬੰਦੀ ਤੋਂ ਆਏ ਆ। ਇਹ ਬੱਲੋਂ ਪਿੰਡ ਦਾ ਸ਼ੁਭਕਰਨ ਸਿੰਘ, ਛੋਟਾ ਨਾਂ ਗੁੱਗੂ, ਪਿੰਡ ਬੱਲੋਂ, ਉਮਰ 21 ਸਾਲ, ਖਨੌਰੀ ਬਾਰਡਰ ਤੇ ਹਰਿਆਣਾ ਪੁਲਿਸ ਨੇ ਗੋਲੀ ਮਾਰ ਕੇ ਸ਼ਹੀਦ ਕਰਤਾ। ਗੋਲੀ ਵੀ ਸਿਰ ਦੇ ਵਿੱਚ ਮਾਰੀ।
ਸਿਰਸਾ ਸਾਹਿਬ, ਕਿਹੜਾ ਨੌਜਵਾਨ ਸੀ, ਕੀ ਹੋਇਆ ਪੂਰਾ ਪੂਰਾ ਮਾਮਲਾ?
ਸ਼ੁਭਕਰਨ ਸਿੰਘ, ਛੋਟਾ ਨਾਮ ਉਹਦਾ ਗੁੱਗੂ ਹੈ ਤੇ ਉਹਦਾ ਜਿਹੜਾ ਪਿੰਡ ਹੈ ਉਹ ਬੱਲੋ ਪਿੰਡ ਹੈ, ਬਠਿੰਡਾ ਜ਼ਿਲ੍ਹਾ ਹੈ ਤੇ 21 ਸਾਲ ਦੀ ਇਹਦੀ ਉਮਰ ਹੈ। ਇਹਦੇ ਸਿਰ ਦੇ ਵਿੱਚ ਐਸ ਜਗ੍ਹਾ ਤੇ ਗੋਲੀ ਲੱਗੀ ਆ, ਇੱਥੇ ਸਿਰ ਦੇ ਵਿੱਚ ਗੋਲੀ ਲੱਗੀ ਆ।
ਜਿਹੜੀ ਪਲਾਸਟਿਕ ਵਾਲੀ ਦੂਜੀ ਜੀ?
ਪਲਾਸਟਿਕ ਦੀਆਂ ਗੋਲੀਆਂ ਨਾਲ ਮੌਤਾਂ ਹੁੰਦੀਆਂ ਹੁੰਦੀਆਂ ਨੇ?
ਸਰ, ਉਹ ਪਤਾ ਉਹ ਕਹਿ ਰਹੇ ਸੀ ਨਾ ਵੀ ਅਸੀਂ ਤੇ ਗੋਲੀਆਂ ਚਲਾਈਆਂ।
ਬੇਟਾ, ਇਹਦੇ ਤੁਹਾਨੂੰ ਹੁਣ ਪੁਲਿਸ ਦੇਖੋ, ਕਦੀ ਪਲਾਸਟਿਕ ਦੀਆਂ ਗੋਲੀਆਂ ਨਾਲ ਮੌਤਾਂ ਨਹੀਂ ਹੋਈਆਂ। ਉਹਦਾ ਜ਼ਖਮ ਤਾਂ ਵੇਖੋ, ਆ ਤੁਹਾਨੂੰ ਜ਼ਖਮ ਦਿਖਾ ਬਈ, ਫੋਟੋ ਦਿਖਾ। ਆ ਤੁਹਾਨੂੰ ਫੋਟੋ ਦਿਖਾਉਣੀ ਉਹਦੀ ਜਿੱਥੇ ਗੋਲੀ ਲੱਗੀ ਆ। ਮੇਰਾ ਕਹਿਣ ਤੋਂ ਭਾਵ ਆ ਵੀ ਸਿਰ ਦੇ ਵਿੱਚ ਇਸ ਜਗ੍ਹਾ ਤੇ ਗੋਲੀ ਲੱਗੀ ਆ। ਹਾਂਜੀ।
ਸਰ, ਕਿਸ ਤਰ੍ਹਾਂ ਦੇਖਦੇ ਹੋ? ਪਹਿਲਾਂ ਉਹਨਾਂ ਨੇ ਜਿਹੜਾ ਅੱਥਰੂ ਗੈਸ ਕਰਿਆ, ਫਿਰ ਫਾਇਰਿੰਗ ਵੀ ਕਰੀ ਹੈ ਜੀ, ਸਿੱਧੀ ਫਾਇਰਿੰਗ ਕਰੀ ਹੈ ਜੀ।
ਦੇਖੋ, ਮੇਰੀ ਗੱਲ ਸੁਣੋ, ਅੱਜ ਨਹੀਂ ਸਿੱਧੀ ਫਾਇਰਿੰਗ ਕੀਤੀ ਉਹਨਾਂ ਨੇ। ਉਹ 13 ਤਰੀਕ ਤੋਂ ਲਗਾਤਾਰ ਸਿੱਧੀ ਫਾਇਰਿੰਗ ਅਤੇ ਬੰਬਾਰੀ ਕਰ ਰਹੇ ਨੇ, ਜਿਸ ਤਰ੍ਹਾਂ ਕਿ ਦੂਸਰੇ ਕਿਸੇ ਵਿਦੇਸ਼ੀ ਦੇਸ਼ ਦੇ ਨਾਲ ਕਿਤੇ ਜੰਗ ਲੱਗੀ ਹੁੰਦੀ ਆ ਬਾਰਡਰਾਂ ਦੇ ਉੱਤੇ। ਇਹਨਾਂ ਨੇ ਤਾਂ ਮਤਲਬ ਕਿ ਸਾਨੂੰ ਕਿਸਾਨਾਂ ਨੂੰ ਇਹ ਇੱਕ ਵਿਦੇਸ਼ੀ ਮੂਲ ਦੇ ਜਿਸ ਤਰ੍ਹਾਂ ਕਿ ਦੁਸ਼ਮਣ ਸਮਝ ਕੇ, ਇਸ ਤਰ੍ਹਾਂ ਤੇ ਦੁਸ਼ਮਣਾਂ ਦੇ ਨਾਲ ਵੀ ਵਿਵਹਾਰ ਨਹੀਂ ਕੀਤਾ ਜਾਂਦਾ। ਜਿਸ ਤਰ੍ਹਾਂ ਦੀਆਂ ਤੁਸੀਂ ਮੈਨੂੰ ਇਹ ਦੱਸੋ ਵੀ ਇੱਥੇ ਦੀਵਾਰਾਂ ਕੱਢੀਆਂ ਨੇ, ਜਿਸ ਤਰ੍ਹਾਂ ਇੱਥੇ ਤਾਰ ਘੇਰਾਬੰਦੀ ਕੀਤੀ ਆ ਅਤੇ ਇੰਨੀਆਂ ਚੌੜੀਆਂ ਜਿਹੜੀਆਂ ਸੜਕਾਂ ਬਣਾਈਆਂ ਇੰਨੀਆਂ, ਤੇ ਮੇਰਾ ਪਿੰਡ ਜਿਹੜਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜ਼ਿਲ੍ਹੇ ਅੰਮ੍ਰਿਤਸਰ ਦੇ ਵਿੱਚ ਖਾਨਵਾਲ ਪਿੰਡ ਹੈ, ਜਿਹੜਾ ਬਿਲਕੁਲ ਬਾਰਡਰ ਦੇ ਉੱਤੇ ਆ ਤੇ ਮੇਰੀ ਜ਼ਮੀਨ ਤਾਰਾਂ ਦੇ ਨਾਲ ਲੱਗਦੀ ਆ ਪਾਕਿਸਤਾਨ ਦੇ ਬਾਰਡਰ ਨਾਲ। ਕਦੀ ਉੱਥੇ ਵੀ ਸਾਡੇ ਨਾਲ ਇਸ ਤਰ੍ਹਾਂ ਨਹੀਂ ਹੋਇਆ। ਤਾਰਾਂ ਤੋਂ ਪਾਰ ਜਾਈਦਾ, ਜ਼ਮੀਨਾਂ ਬੀਜੀ ਦੀਆਂ ਨੇ, ਉੱਥੇ ਵੀ ਕਦੀ ਇਸ ਤਰ੍ਹਾਂ ਨਹੀਂ ਹੋਇਆ। ਪਰ ਜੋ ਇੱਥੇ ਇਹ ਹੋਇਆ ਹੈ, ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਰਾ ਧਿਆਨ ਨਾਲ ਸੁਣ ਲਓ। ਮੈਂ ਦੇਸ਼ ਦੇ ਲੋਕਾਂ ਨੂੰ ਇੱਕ ਫਰਿਆਦ ਕਰਨੀ ਚਾਹੁੰਦਾ। ਸੰਸਾਰ ਭਰ ਦੇ ਵਿੱਚ ਜਿਹੜੇ ਮਨੁੱਖਤਾ ਦੀ ਗੱਲ ਕਰਨ ਵਾਲੇ ਨੇ, ਉਹਦੇ ਵਿੱਚ ਹੀ ਜਿੱਥੇ ਬੁੱਧੀਜੀਵੀ ਵਰਗ ਆਉਂਦਾ ਹੈ, ਉਹਦੇ ਨਾਲ ਨਾਲ ਜਿਹੜੇ ਮਾਨਯੋਗ ਹਾਈ ਕੋਰਟ, ਮਾਨਯੋਗ ਸੁਪਰੀਮ ਕੋਰਟ ਅਤੇ UNO ਤੱਕ ਗੱਲ ਪਹੁੰਚਾਉਣ ਵਾਲੇ ਸਮੂਹ ਲੋਕਾਂ ਨੂੰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ। ਜਿਸ ਤਰ੍ਹਾਂ ਸਾਡੇ ਨਾਲ ਦੁਰਵਿਵਹਾਰ, ਜਿਸ ਤਰ੍ਹਾਂ ਸਾਡੇ ਦੇ ਉੱਤੇ ਇਹ ਜਿਹੜਾ ਤਸ਼ੱਦਦ ਤੇ ਜ਼ੁਲਮ ਹੋ ਰਿਹਾ ਹੈ, ਇਹ ਇੱਕ ਇਤਿਹਾਸ ਹੈ। ਵੇਖੋ ਤੁਸੀਂ ਕਿ ਜਿਹੜਾ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹਾਂ।
ਕਿੰਨੇ ਜ਼ਖਮੀ
ਬਹੁਤ ਜ਼ਿਆਦਾ ਇੰਜਣਾਂ ਤੇ ਗਿਣਤੀ ਕੋਈ ਨਹੀਂ।
ਸਿਰਸਾ ਸਾਹਿਬ।
ਪਟਿਆਲਾ ਦੇ ਵਿੱਚ ਮੈਂ ਜਿਹੜੇ ਨੇ ਦੋ ਇੰਜਰਡ ਨੇ, ਜਿਹੜੇ ਜ਼ਖਮੀ ਨੇ, ਜਿਹੜੇ ਮੈਂ ਲੈ ਕੇ ਆਇਆ, ਜਿਨ੍ਹਾਂ ਦੇ ਇੱਕ ਦੇ ਤੇ ਆਹ ਸਿਰ ਦੇ ਵਿੱਚ ਗੋਲੀ ਲੱਗੀ ਆ।
ਸਿਰਸਾ ਸਾਹਿਬ, ਨਾਮ ਕੀ ਹੈ, ਪਿੰਡ ਕਿਹੜਾ ਹੈਗਾ?
ਜ਼ਖਮੀਆਂ ਦਾ?
ਹਾਂਜੀ, ਨਹੀਂ, ਜਿਹੜਾ ਮੁੰਡਾ ਸ਼ਹੀਦ ਹੋਇਆ ਜੀ, ਡੈਥ ਹੋਈ ਹੈ ਜੀ।
ਤੇ ਦੇਖੋ, ਜਿਹਦੀ ਡੈਥ ਹੋਈ ਆ ਉਹਦਾ ਨਾਂ ਹੈਗਾ ਸ਼ੁਭਕਰਨ ਸਿੰਘ, ਛੋਟਾ ਨਾਂ ਗੁੱਗੂ ਆ, ਪਿੰਡ ਬੱਲੋ ਆ, ਜ਼ਿਲ੍ਹਾ ਬਠਿੰਡਾ। 21 ਸਾਲ ਉਹਦੀ ਉਮਰ ਹੈ ਤੇ ਉਹਦੀ ਤੁਸੀਂ ਬਾਡੀ ਵੇਖੋ ਤੇ ਕਿੰਨਾ ਜਵਾਨ ਬੱਚਾ ਉਹ। ਕੇ ਲੈ ਗਿਆ, ਸਾਨੂੰ ਨਹੀਂ ਪਤਾ ਵੀ ਉਹ ਕਿੰਨੇ ਕੁ ਬੰਦੇ ਫੜ ਕੇ ਲੈ ਗਏ ਆ, ਇਹ ਅਜੇ ਕੋਈ ਪਤਾ ਨਹੀਂ ਹੈਗਾ। ਮੈਂ ਜਿਹੜੀ
ਸਿਰਸਾ ਸਾਹਿਬ, ਇੱਕ ਤਰ੍ਹਾਂ ਕੀ ਕੇਂਦਰ ਸਰਕਾਰ ਮੀਟਿੰਗ ਲੈ ਰਹੀ ਹੈ, ਦੂਜੇ ਪਾਸੇ ਗੋਲੇਬਾਰੀ ਹੋ ਰਹੀ ਹੈ, ਕਿੱਦਾਂ ਦੇ?
ਪੰਜਾਬ ਦੇ ਬਾਰਡਰ 'ਚ
ਦੇਖੋ, ਇਹ ਤੁਹਾਨੂੰ ਮੈਂ ਇਹ ਤੁਸੀਂ ਮੇਰੀ ਗੱਲ ਸਮਝ ਨਹੀਂ ਰਹੇ, ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰੋ। ਮੈਂ ਤੁਹਾਨੂੰ ਇਹ ਬੇਨਤੀ ਕਰ ਰਿਹਾ ਕਿ ਜਿਸ ਤਰੀਕੇ ਨਾਲ ਅੱਜ ਮੋਦੀ ਉਸ ਤਰਜ਼ ਤੇ ਕਰ ਰਿਹਾ, ਜਿਵੇਂ ਉਸ ਟਾਈਮ ਤੇ ਦੇਸ਼ ਦੀ ਮਰਹੂਮ ਪ੍ਰਧਾਨ ਮੰਤਰੀ ਨੇ ਕੀਤਾ ਸੀ ਨਾ, ਇੰਦਰਾ ਗਾਂਧੀ ਨੇ, ਉਸੇ ਤਰਜ਼ ਤੇ ਅੱਜ ਮੋਦੀ ਸਾਨੂੰ, ਇਹ ਹਰਿਆਣਾ ਪੁਲਿਸ ਨਹੀਂ ਕਰ ਰਹੀ, ਹਰਿਆਣਾ ਪੁਲਿਸ ਤੋਂ ਕਰਾਇਆ ਜਾ ਰਿਹਾ। ਇਹ ਮੋਦੀ ਜਿਹੜਾ ਹੈ 2024 ਦੀਆਂ ਇਲੈਕਸ਼ਨਾਂ ਜਿੱਤਣ ਵਾਸਤੇ, ਸਾਨੂੰ ਪੰਜਾਬ ਨੂੰ ਬਦਨਾਮ ਕਰਨ ਵਾਸਤੇ ਇਹ ਸਾਰਾ ਕੁਝ ਜਿਹੜਾ ਇਹ ਹੋ ਰਿਹਾ ਹੈ। ਇਹਦੇ ਵਿੱਚ ਇਹ ਜਿਹੜਾ ਇਹ ਦੇਸ਼ ਦੇ ਲੋਕਾਂ ਨੂੰ ਸਮਝਣ ਦੀ ਲੋੜ ਆ। ਮਾਨਯੋਗ ਹਾਈ ਕੋਰਟ, ਮਾਨਯੋਗ ਸੁਪਰੀਮ ਕੋਰਟ, ਮਾਨਯੋਗ ਦੇਸ਼ ਦੇ ਸਮੁੱਚੇ ਲੋਕਾਂ ਨੂੰ ਸੰਸਾਰ ਭਰ 'ਚ ਮੇਰੀ ਅਪੀਲ ਨੂੰ ਇਹ ਸੁਣਨ ਤੇ ਸਾਨੂੰ ਜਿਹੜਾ ਹੈ ਇਹ ਬਚਾਉਣ ਇੱਥੋਂ, ਜਿਸ ਤਰ੍ਹਾਂ ਕਿ ਸਾਡੇ ਬੱਚਿਆਂ ਦੀ ਖਾਨਾ ਜੰਗੀ ਹੋ ਰਹੀ ਆ। ਪੁਲਿਸ ਦੇ ਮੁਲਾਜ਼ਮ ਵੀ ਸਾਡੇ ਨੇ, ਇੱਧਰ ਵੀ ਸਾਡੇ ਮਰ ਰਹੇ ਆ, ਪੁਲਿਸ ਦੇ ਵੀ ਸਾਡੇ ਆ। ਪਰ ਅਗਲੀ ਗੱਲ, ਇਹਨਾਂ ਨੇ ਹਰਿਆਣਾ ਪੁਲਿਸ ਨੇ ਸਾਡੇ ਵਿੱਚ ਵੜ ਕੇ ਉਧਰ ਹਰਿਆਣਾ ਪੁਲਿਸ ਨੂੰ ਮਾਰਨਾ ਜੇ, ਕਤਲ ਕਰਨਾ, ਪਰਚੇ ਸਾਡੇ ਤੇ ਹੋਣੇ ਆ, ਜਿਸ ਕਰਕੇ ਹਰਿਆਣਾ ਪੁਲਿਸ ਦੇ ਬੱਚੇ ਵੀ, ਹਰਿਆਣਾ ਪੁਲਿਸ ਜਾਂ BSF ਜਾਂ CRP, ਉਹ ਵੀ ਸਾਡੇ ਨੇ। ਹਾਂ।